ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਭਰਾ ਬਣ ਕੇ ਆਪਾਂ ਲੈ ਕੇ ਇੱਕੋ ਹੀ ਟਰੈਕਟਰ, ਵੀਡੀਓ ਸਾਰੀ ਵੀ ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਦੋ ਹਜ਼ਾਰ ਸੱਤ ਮਾਡਲ ਟਰੈਕਟਰ, ਅਠਾਨਵੇਂ ਪੈਸੇ ਟਾਇਰ, ਇੰਜਨ ਗੇਅਰ ਦਾ ਓਕੇ ਆ, ਏਰੀਆ ਸੰਗਰੂਰ ਆ। ਕੋਕਾ ਪੀਸ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ। ਜਾਂ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਡਬਲ ਕਲੱਚ, ਪੀਟੀਓ ਸ਼ਾਫਟ ਵਧੀਆ, ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਚਾਰੇ ਟਾਇਰ ਨਵੇਂ ਪਾਏ ਵੇ ਆ, ਅਠਾਨਵੇਂ ਪੈਸੇ ਆ, ਸਿਰਫ ਇੱਕ ਮਹੀਨਾ ਹੋਇਆ ਟਾਇਰ ਪਾਇਆਂ ਨੂੰ। ਤੇ ਇੰਜਨ ਗੇਅਰ ਦਾ, ਲਿਫਟ ਦਾ ਟਰੈਕਟਰ ਓਕੇ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਰੇਟ ਹੈਗਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਸੱਤ ਮਾਡਲ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੰਗ ਪੇਂਟ ਦਾ, ਕਾਗਜ਼ ਪੱਤਰਾਂ ਦਾ, ਪੇਪਰਾਂ ਦਾ ਟਰੈਕਟਰ ਓਕੇ ਆ। ਡਾਵਰ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਕੋਕਾ ਪੀਸ ਟਰੈਕਟਰ ਆ। ਵਾਹ ਕੇ ਲੈ ਆਵੇ ਤੇ ਲਿਫਟਾਂ ਸ਼ਿਫਟ ਸਭ ਕੁਛ ਓਕੇ ਆ। ਇੰਜਣ ਗੇਅਰ, ਲਿਫਟ, ਰੰਗ ਪੇਂਟ ਤੇ ਪੇਪਰ ਟਰੈਕਟਰ ਤੇ ਕਲੀਅਰ ਆ। ਫੁੱਲ ਗਾਰੰਟੀ ਦਿੰਦੇ ਆ ਵੀਰ। ਕਿਸੇ ਵੀਰ ਭਾਈ ਨੇ ਲੈਣਾ ਹੋਏ ਵੀ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚਲੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰੋ।